ਰਾਉਂਡ ਅਪ ਕੀਤੇ ਹੋਏ ਹੁਣ ਤੱਕ
ਸਿਆਣਾ ਬਣ ਕੇ ਖੜੇ ਹੋਣ।
ਤੇ ਤੁਸੀਂ ਕਰਦੇ ਹੀ ਆ, ਨਹੀਂ ਕੀਤਾ।
ਮੁਕਤਸਰ ਸਾਹਿਬ ਦੇ ਵਿੱਚ ਜਿਹੜਾ ਲਾ ਕੇ
ਬਾਬਾ ਜੀ, ਟਾਈਮ ਦਿਓ ਇਹਨਾਂ ਨੂੰ, ਸਮਾਂ ਦਿਓ ਇਹਨਾਂ ਨੂੰ।
ਨਹੀਂ, ਆਪਾਂ ਕਿਉਂ ਉਹ ਕਰੀਏ ਜੀ? ਆਪਾਂ ਇੱਥੇ ਆ ਕੇ ਬੈਠੇ ਤੇ ਗੱਲ ਕਰੀਏ। ਪਰਿਵਾਰ ਪਰਿਵਾਰ ਸਹਿਮਤ ਹੈਗਾ, ਪਰਿਵਾਰ
ਕਿਹੜੇ ਬਾਈ ਬਾਬਾ ਜੀ ਨੇ ਕਿਹਾ ਵੀ ਦੋ ਦਿਨਾਂ ਦਾ ਟਾਈਮ ਮੰਗਿਆ? ਇਹਨਾਂ ਨੇ ਇੱਥੇ ਅਨਾਉਂਸਮੈਂਟ ਕੀਤੀ ਸੀ, ਉਹ ਕਹਿੰਦਾ ਜੀ ਕੋਈ ਦੋ ਦਿਨਾਂ ਦਾ ਟਾਈਮ ਨਹੀਂ ਮੰਗਿਆ।
ਜਿਹੜਾ ਬੰਦਾ ਨੇ ਗੱਲ
ਸੰਗਤ ਜੀ, ਇੱਕ ਮਿੰਟ ਸੰਗਤ ਜੀ, ਪ੍ਰਸ਼ਾਸਨ ਨੇ ਆਪਾਂ ਨੂੰ ਮੈਸੇਜ ਮਿਲਿਆ ਸੀ ਸਟੇਜ ਤੇ ਵੀ ਦੋ ਦਿਨਾਂ ਦਾ ਸਮਾਂ।
ਓਏ ਪਰਿਵਾਰ ਹੀ ਪੈਰ ਹਾਂਜੀ ਹਾਂਜੀ ਹਾਂਜੀ।
ਪਰ ਹੁਣ ਪ੍ਰਸ਼ਾਸਨ ਕਹਿ ਰਿਹਾ ਵੀ ਸਾਡਾ ਕੋਈ ਢੁਕਵਾਂ ਦੋ ਦਿਨਾਂ ਦਾ ਸਮਾਂ ਨਹੀਂ, ਅਸੀਂ ਯਤਨਸ਼ੀਲ ਹਾਂ।
ਝੂਠ।
ਸੰਗਤ ਦੀ ਕੀ ਵਿਚਾਰ?
ਪਰ ਝੂਠ ਹੋਣੀ ਨਿਕਲ
ਆਪਾਂ ਇਹਨਾਂ ਨੂੰ ਦੋ ਤਿੰਨ ਦਿਨਾਂ ਦਾ ਸਮਾਂ ਦੇਣਾ ਜਾਂ ਨਹੀਂ ਦੇਣਾ, ਇਹ ਵਿਚਾਰ ਸੰਗਤ ਫੈਸਲਾ ਦਿਓ।
ਨਹੀਂ
ਚਾਹੇ ਤਾਂ ਸ਼ਾਮ ਨੂੰ ਅੰਦਰ ਕਰ ਸਕਦਾ ਬੰਦੇ, ਪ੍ਰਸ਼ਾਸਨ ਚਾਹੇ ਸ਼ਾਮ ਨੂੰ ਅੰਦਰ ਕਰ ਸਕਦਾ।
ਸਮਾਂ ਨਹੀਂ ਬੋਲਿਆ ਵੀ ਸੰਗਤ ਗਵਾਹੀ ਕਰੋ, ਸਮਾਂ ਨਹੀਂ ਦੇਣਾ।
ਨਹੀਂ ਜੀ,
ਸਮਾਂ ਨਹੀਂ ਦੇਣਾ।
ਖੜ ਜਾਓ ਵੀ।
ਬੋਲੋ ਸਾਰੇ।
ਉਹ ਭਾਈ ਪਰਿਵਾਰ ਦਾ
ਗਈ ਜੈ।
ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, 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 ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਸਿਵ ਸੈਨਾ ਨਾਲ ਰਲੀ ਆ, ਇਹਨਾਂ ਨੇ ਉਹਦੀ ਜ਼ਮਾਨਤ ਕਰਾਉਣੀ ਆ।
ਕਰਾਉਣੀ ਬਾਰੇ ਬਾਰ।
ਦੱਸੋ ਬਾਈ, ਤੁਸੀਂ ਪਰਿਵਾਰ ਨੇ ਅੰਦਰ ਮੀਟਿੰਗ ਕੀਤੀ ਕਿ ਨਹੀਂ ਬੰਦ ਕਮਰੇ 'ਚ ਜਾ ਕੇ? ਬਿਲਕੁਲ ਝੂਠ ਨਹੀਂ, ਸੱਚ ਬੋਲਾਂਗੇ ਭਾਵੇਂ ਗੱਲ ਹੱਥ ਜੇ। ਅੰਦਰ ਕਿਹੜੀ ਗੱਲੋਂ ਵੜੇ, ਬਾਹਰ ਆ ਕੇ ਇੱਥੇ ਗੱਲ ਕਰਦੇ। ਕੱਲ ਦਾ ਕਹਿ ਇਹਨਾਂ ਨੇ ਟਾਈਮ ਦਿੱਤਾ ਵੀ ਧਰਨਾ ਦੇਵਾਂਗੇ ਉੱਥੇ ਜਾ ਕੇ, ਉੱਥੇ ਧਰਨਾ ਕਿਉਂ ਨਹੀਂ ਦਿੱਤਾ ਜਾ ਕੇ?
ਪਰਿਵਾਰ ਹੀ ਪੈਰ ਛੱਡ ਗਿਆ, ਸੰਗਤ ਨੇ ਛੱਡਣੇ ਹੀ ਸੀ।
ਆਹ ਵੇਲੋ ਸੰਗਤ ਕੋਲੇ ਆ, ਪੁੱਛ ਲਓ ਤੁਸੀਂ।
ਸਾਨੂੰ ਕੌਮਾਂ ਨੂੰ ਬੇਨਤੀ ਕਰਨ ਵਾਸਤੇ ਪੁਲਿਸ ਕੀ ਮਜਾਲ ਅੰਦਰ ਆ ਜਾਂਦੀ।
ਬਿਲਕੁਲ ਜੀ, ਪਰਿਵਾਰ ਅੰਦਰ ਜਾ ਕੇ ਬੰਦ ਕਮਰੇ ਮੀਟਿੰਗ ਕਰਕੇ ਆਈ ਅੰਦਰ ਜਾ ਕੇ। ਆ ਜਿੰਨੂੰ ਮਰਜ਼ੀ ਪੁੱਛ ਲਓ। ਬਾਬਾ ਇੱਧਰ ਆ ਤੂੰ ਪੂਰਾ ਦੱਸ ਵੀ ਪਰਿਵਾਰ ਵਾਲੇ ਅੰਦਰ ਗਏ ਕਿ ਨਹੀਂ ਗਏ, ਦੱਸੋ।
ਗਏ ਆ, ਗਏ ਆ।
ਆ ਜਿੰਨੂੰ ਮਰਜ਼ੀ ਪੁੱਛੋ ਤੁਸੀਂ।
ਪਰਿਵਾਰ ਹੀ ਪੈਰ ਛੱਡ
ਸੰਗਤ, ਇੱਕ ਮਿੰਟ ਸੰਗਤ, ਇੱਕ ਮਿੰਟ, ਸੰਗਤ ਪਾਗਲ ਸੀ ਫਿਰ ਆਈ ਹੈ? ਫਿਰ ਸੰਗਤ ਨੂੰ ਬੁਲਾਉਂਦੇ ਨੇ, ਜਿਵੇਂ ਮਰਜ਼ੀ ਕਰ ਲੈਂਦਾ ਤੁਸੀਂ। ਸਾਨੂੰ ਲੋੜ ਹੀ ਨਹੀਂ ਸੀ ਆਉਂਦੀ, ਜਿਵੇਂ ਮਰਜ਼ੀ ਕਰੋ, ਜੋ ਮਰਜ਼ੀ ਕਰੋ।
ਇੱਕ ਘੰਟੇ ਦਾ ਬੱਚਾ ਬੱਚਾ ਚੱਕ ਕੇ ਅੰਦਰ ਠੋਕਾਂਗੇ ਜੀ।
ਦੱਸੋ, ਅਸੀਂ ਕਾਨੂੰਨ ਦੀ ਪਾਲਣਾ ਕਰਦੇ ਆ, ਜਿਹੜਾ ਕਾਨੂੰਨ ਸਾਨੂੰ ਤੰਗ ਕਰਦਾ, ਕਾਨੂੰਨ ਦੇ ਅੰਦਰ ਫਿਰ ਵੀ ਅਸੀਂ ਰਹਿੰਦੇ ਆ। ਦੱਸੋ, ਸਾ- ਇੱਕ ਨਾਲੇ ਫਿਰ ਇਹਨੇ ਝੂਠ ਬੋਲਿਆ, ਦੋ ਦਿਨਾਂ ਦਾ ਟਾਈਮ ਦਿੱਤਾ। ਇੱਥੋਂ ਹੁਣ ਪੁਲਿਸ ਪ੍ਰਸ਼ਾਸਨ ਆਇਆ, ਉਹਦਾ ਕੋਈ ਟਾਈਮ ਨਹੀਂ ਕਿਸੇ ਨੂੰ ਦਿੱਤਾ। ਪੰਜਾਂ ਦਿਨਾਂ 'ਚ ਫੜੇ ਜਾ ਸਕਦੇ ਆ, ਦਸਾਂ ਦਿਨਾਂ 'ਚ ਫੜ ਲਈਏ, ਚਾਰਾਂ 'ਚ ਬੰਦੇ ਹਜੇ ਕੋਈ ਟਾਈਮ ਨਹੀਂ ਅਸੀਂ ਦਿੱਤਾ।
ਫੜਨੇ ਨਹੀਂ ਗਏ।
ਬਿਲਕੁਲ।
ਹੁਣ ਭਾਈ ਵੀਰ ਮੇਰੇ, ਇੱਕ ਘੰਟੇ 'ਚ ਕਾਰਵਾਈ ਹੋ ਸਕਦੀ ਹੈ। ਕਿਹੜੀਆਂ ਖੁੱਡਾਂ 'ਚ ਬੈਠੇ ਆ ਉਹ ਸਭ, ਇਹਨਾਂ ਦੇ ਪਤਾ ਇਹਨਾਂ ਨੂੰ ਕਿੱਥੇ ਬੈਠੇ ਆ ਉਹ।